Firozਪੁਰ ਦੇ ਸਰਹੱਦੀ ਨੇੜੇ ਵਾਪਰਿਆ ਸੜਕ ਹਾਦਸੇ। ਬੀਤੀ ਰਾਤ ਨੌਜਵਾਨ ਦੇ ਨਾਲ ਸੜਕ ਹਾਦਸਾ ਵਾਪਰਿਆ ਸੀ। ਛੱਬੀ ਸਾਲਾ ਨੌਜਵਾਨ ਦੀ ਮੌਤ ਹੋ ਗਈ ਸੀ ਤੇ ਇੱਕ ਜ਼ਖਮੀ ਹੋ ਗਿਆ ਸੀ। ਫੌਜੀ ਦੀ ਗੱਡੀ ਦੇ ਨਾਲ ਇਹ ਸੜਕ ਹਾਦਸਾ ਹੋਇਆ, ਮਾਮਲਾ ਦਰਜ ਕਰ ਲਿਆ ਗਿਆ ਹੈ।
ਨੇ ਵਾਲੇ ਤੋਂ ਆਪਣੇ ਰਾ- ਟਿੰਡੀ ਵਾਲੇ ਦੇ ਵਿਚਾਰ ਵਿਚਾਲੇ ਹੋਈ ਹੈ ਜੀ।
ਕਿਵੇਂ ਹੋਇਆ?
ਇਹ ਤੋਂ ਗੱਡੀ ਆ ਰਹੀ ਸੀ ਫੌਜੀਆਂ ਦੀ ਟਿੰਡੀ ਵਾਲੇ ਵੱਲੋਂ ਤੇ ਅਸੀਂ ਪਾਨੇ ਵੱਲ ਜ- ਜਾ ਰਹੇ ਸੀ ਤੇ ਇੱਕ ਲਾਈਟ ਜਗ ਰਹੀ ਸੀ ਗੱਡੀ ਦੀ ਆ ਰਹੀ ਸੀ ਤੇ ਉਹਦੇ ਵਿੱਚ ਮੋਟਰਸਾਈਕਲ ਵੱਜਿਆ।
ਤਾਂ ਜਿਹੜੀ ਗੱਡੀ ਅ, ਵੱਜੀ ਹੈ, ਉਹ ਕਿਹਨਾਂ ਦੀ ਗੱਡੀ ਸੀ?
ਇਹ ਆਰਮੀ ਵਾਲੇ।
ਸਾਡੇ ਕੋਲ ਇਨਫੋਰਮੇਸ਼ਨ ਆਈ ਆ ਵੀ ਬੀਤੀ ਰਾਤ ਕਰੀਬ ਬਾਰਾਂ ਵਜੇ ਇੱਕ ਮੋਟਰਸਾਈਕਲ ਤੇ ਦੋ ਸਵਾਰ ਸੀ ਤੇ ਨਾਲ ਕਿਸੇ ਅਮ, ਇਹਨਾਂ ਦੇ ਪਬਲਿਕ ਦੇ ਦੱਸਣ ਮੁਤਾਬਕ ਵੀ ਆਰਮੀ ਵਾਲਿਆਂ ਦੀ ਗੱਡੀ ਸੀ, ਐਕਸੀਡੈਂਟ ਹੋਇਆ ਜਿਹਦੇ ਵਿੱਚ ਮੋਟਰਸਾਈਕਲ ਸਵਾਰ ਇੱਕ ਜਿਹੜਾ ਛਿੰਦਾ ਸਿੰਘ ਪੁੱਤਰ ਟਹਿਲ ਸਿੰਘ, ਪੱਚੀ ਛੱਬੀ ਸਾਲ ਦਾ ਜਵਾਨ ਆ, ਉਹਦੀ ਐਟ the spot death ਹੋਈ ਹੈ। ਉਹਦੀ ਡੈੱਡ ਬੋਡੀ ਸਿਵਲ ਹਸਪਤਾਲ ਮੋਰਚਰੀ ਵਿੱਚ ਹੈ ਤੇ ਇੱਕ ਸਰਬਜੀਤ ਸਿੰਘ ਆ, ਉਹ ਮਤਲਬ ਜ਼ਖਮੀ ਹੋਇਆ, ਜਿਹੜਾ ਅੱਗੇ ਉਹਨਾਂ ਨੇ ਮੈਡੀਕਲ ਕਾਲਜ ਫਰੀਦਕੋਟ ਰੈਫਰ ਕੀਤਾ, ਉੱਥੋਂ ਅੱਗੇ ਉਹਨਾਂ ਨੇ ਪੀਜੀਆਈ ਲਈ ਰੈਫਰ ਕਰ ਦਿੱਤਾ।
ਸਰ, ਅ, ਜਿਹੜੀ ਅ, ਕਾਰਨ ਕੀ ਦੱਸਿਆ ਜਾ ਰਿਹਾ ਹੈ, ਕਿਸ ਨਾਲ ਐਕਸੀਡੈਂਟ ਕੀ ਹੋਇਆ, ਕੋਈ ਪਤਾ ਲੱਗਿਆ ਸਰ?
ਉਹ ਅਜੇ ਅਹ, ਇਹੀ ਕਿਹਾ ਵੀ ਆਰਮੀ ਦੀ ਗੱਡੀ ਸੀ, ਉਹਦੇ ਵਿੱਚ ਮੋਟਰਸਾਈਕਲ ਦੇ ਨਾਲ ਆਪਸ ਵਿੱਚ ਟੱਕਰ ਹੋਈ ਹੈ ਰਾਤ ਤੇ ਬਾਕੀ ਅਜੇ ਪਹੁੰਚੇ, ਅਸੀਂ ਇਨਵੈਸਟੀਗੇਸ਼ਨ ਕਰਦੇ ਹਾਂ ਹੈ ਕੀ ਆ ਔਨ ਮੈਰਿਟ ਜਿਹੜਾ।
ਕਿਸੇ ਫੰਕਸ਼ਨ ਤੋਂ ਆ ਰਹੇ ਸੀਗੇ?
ਅਜੇ ਕੁਝ ਨਹੀਂ, ਇਸ ਤੋਂ ਜ਼ਿਆਦਾ ਕੁਝ ਨਹੀਂ ਪਤਾ। ਅਸੀਂ ਅਜੇ ਇਨਵੈਸਟੀਗੇਸ਼ਨ ਜੋ ਵੀ ਹੋਊਗਾ ਤੁਹਾਨੂੰ ਬਾਅਦ ਚ ਦੱਸ ਦਿਆਂ।
ਇੱਕ ਦੀ ਡੈਥ ਹੋਈ, ਇੱਕ ਦੀ।
ਹਾਂ, ਚਿੰਦਾ ਸਿੰਘ ਦੀ ਡੈਥ ਹੋਈ ਹੈ ਤੇ ਸਰਬਜੀਤ ਸਿੰਘ ਜਿਹੜਾ ਉਹ ਸੀਰੀਅਸ।